ਮੈਂ ਇੰਨਾ ਕੁ ਰੁਪਈਆ ਦੇਖਿਆ ਕਿ ਮੇਰੇ ਘਰ 20-20 ਲੱਖ ਰੁਪਏ ਉੱਦਾਂ ਹੀ ਪਿਆ ਹੁੰਦਾ ਸੀਗਾ। ਹਾਂ, ਕੈਸ਼ ਹੀ ਪਿਆ ਹੁੰਦਾ ਸੀ। ਉਹ 1 ਕਰੋੜ ਦੀ ਦੁਕਾਨ ਸੀ, ਉਹ ਮੈਂ 30 ਲੱਖ ਦੀ ਦੁਕਾਨ ਵੇਚ ਕੇ ਇਸ ਤੇ ਲਾਇਆ, ਆਪਰੇਸ਼ਨ ਤੇ ਲਾਇਆ। ਦੋ ਦੋ ਤਿੰਨ ਤਿੰਨ ਗਨਮੈਨ ਸੀ ਮੇਰੇ ਕੋਲ, ਜਿਪਸੀ ਸੀ ਗਵਰਨਮੈਂਟ ਦੀ ਮੇਰੇ ਕੋਲ। ਅਮਰੀਕਾ ਜਾਂਦਾ ਸੀ ਮੈਂ ਜੀ, 6-6 ਮਹੀਨੇ, ਸਾਲ ਸਾਲ ਅਮਰੀਕਾ ਲਾ ਜਾਂਦਾ ਸੀ। ਗੱਡੀਆਂ ਸੀ, ਦੋ ਦੋ ਤਿੰਨ ਤਿੰਨ ਗੱਡੀਆਂ ਸੀ ਮੇਰੇ ਕੋਲ ਆਪਣੀਆਂ ਜੀ। ਮੇਰਾ ਇਲੈਕਟ੍ਰੋਨਿਕਸ ਦਾ ਕੰਮ ਸੀਗਾ, ਪਵਨ ਇਲੈਕਟ੍ਰੋਨਿਕਸ ਦੇ ਨਾਂ ਤੇ ਮੇਰੀ ਸ਼ਾਪ ਸੀ। ਘੱਟ ਤੋਂ ਘੱਟ 50-60 ਲੱਖ ਦਾ ਮੇਰਾ ਮਾਲ ਦੁਕਾਨ ਤੇ ਡਿਸਪਲੇ ਹੁੰਦਾ ਸੀਗਾ। ਲੇਕਿਨ ਸਭ ਕੁਝ ਐਂਡ ਵਿਕ ਗਿਆ, ਐਂਡ ਹਾਰ ਗਿਆ, ਬਿਲਕੁਲ ਮੈਂ ਹਾਰ ਗਿਆ। ਕਦੀ ਸਿੰਗਾਪੁਰ ਚੱਲ ਜਾਣਾ, ਕਦੀ ਕਿਤੇ ਚੱਲ ਜਾਣਾ, ਕਦੀ ਘੁੰਮਦਾ ਰਹਿੰਦਾ ਸੀ ਮੈਂ। ਜ਼ਿੰਦਗੀ ਆਪਣੀ ਬੜੀ ਵਧੀਆ ਕੱਟੀ ਹੈ ਮੇਰੇ ਮਾਲਕ ਨੇ, ਮੇਰੀ ਜ਼ਿੰਦਗੀ ਬਹੁਤ ਵਧੀਆ। ਲੇਕਿਨ ਪਤਾ ਨਹੀਂ ਕਿੱਥੇ ਮੇਰੇ ਤੋਂ ਗਲਤੀ ਹੋ ਗਈ ਤੇ ਮੈਂ ਕਿਸੇ ਦਾ ਬੁਰਾ ਕੀਤਾ ਹੋਣਾ, ਉਹ ਮਾਲਕ ਨੇ ਮੈਨੂੰ ਅੱਜ ਆਹ ਦਿਨ ਦਿਖਾਇਆ। ਗੁੜੀਆ ਮੇਰੀ ਡਾਕਟਰ ਹੈ ਜੀ ਜਰਮਨ ਚ, MD MS। ਗੁੜੀਆ ਮੇਰੀ ਡਾਕਟਰ, ਗਾਇਨੀ ਸਪੈਸ਼ਲਿਸਟ ਹੈ ਜੀ, ਪਰ ਉਹ ਮੈਰਿਡ ਹੈ। ਅਸੀਂ ਕਦੀ ਉਹਨਾਂ ਨੂੰ ਕਿਸੇ ਗੱਲ ਦਾ ਜ਼ਿਕਰ ਹੀ ਨਹੀਂ ਕੀਤਾ ਕਦੀ। ਪਾਪਾ ਠੀਕ ਹੋ? ਮੈਂ ਠੀਕ ਹਾਂ। ਵੀ ਟੀਵੀ ਵੇਚ ਦਿਓ, ਇਲੈਕਟ੍ਰੋਨਿਕ ਵਾਲੇ ਮੁੰਡੇ ਕੁੜੀਆਂ ਇਲੈਕਟ੍ਰੋਨਿਕ ਦਾ ਕੰਮ ਕਰ ਸਕਦੇ ਆ, ਭਾਂਡੇ ਵਾਲੇ ਬੱਚੇ ਭਾਂਡਿਆਂ ਦਾ ਕੰਮ ਕਰ ਸਕਦੇ ਆ, ਵੀ ਤੂੰ ਸਾਡਾ ਬੱਚਾ ਡਾਕਟਰ ਨਹੀਂ ਬਣ ਸਕਦਾ। ਮੈਂ ਕਿਹਾ, ਡਾਕਟਰ ਸਾਹਿਬ, ਮੈਂ ਕੁੜੀ ਨੂੰ ਡਾਕਟਰ ਬਣਾ ਕੇ ਤੁਹਾਡੇ ਕੋਲ ਲੈ ਕੇ ਆਉਂਗਾ। ਮੈਂ ਕਿਹਾ, ਤੁਹਾਡਾ ਮੇਰਾ ਅੱਜ ਵਾਅਦਾ। 5 ਸਾਲ ਕੁੜੀ ਨੇ ਰੋਮਾਨੀਆ ਪੜ੍ਹਾਈ ਕੀਤੀ, MBBS ਉਹਨੇ ਉੱਥੇ ਕੀਤੀ। ਜਰਮਨ ਗਈ, 5 ਸਾਲ ਜਰਮਨ ਉਹਨੇ MD MS ਕੀਤੀ। ਮੈਂ ਡਾਕਟਰ ਕੋਲ ਲੈ ਗਿਆ, ਮੈਂ ਕਿਹਾ, ਡਾਕਟਰ ਸਾਹਿਬ, ਇਹ ਉਹੀ ਕੁੜੀ ਹੈ ਤੁਹਾਡੇ ਕੋਲ। ਫਿਰ ਡਾਕਟਰ ਨਾਲ ਉਹਨਾਂ ਨੇ ਆਪਰੇਟ ਕੀਤੇ ਉੱਥੇ ਜੀਵਨ ਹਸਪੀਟਲ, ਤਿੰਨ ਚਾਰ ਆਪਰੇਸ਼ਨ ਕੀਤੇ ਜਦੋਂ ਆਈ ਸੀਗੀ। ਅੱਜ ਘੱਟ ਤੋਂ ਘੱਟ 8 ਤੋਂ ਲੈ ਕੇ 10 ਸਰਜਰੀ ਨੂੰ ਆਪਰੇਟ ਕਰਦੀ ਹੈ ਉੱਥੇ ਜਰਮਨ ਚ। ਕ੍ਰੈਂਕਨ ਹਸਪੀਟਲ ਹੈ, ਸਭ ਤੋਂ ਬੜਾ ਹਸਪਤਾਲ ਹੈ ਜਰਮਨ ਦੇ ਅੰਦਰ, ਉਹਦੀ ਚੀਫ ਹੈ ਮੇਰੀ ਕੁੜੀ। ਧੀਆਂ ਤਾਂ ਦੋ ਕੁਲ ਦੀਆਂ ਮਾਲਕ ਹੁੰਦੀਆਂ ਜੀ। ਇਸ ਕੁਲ ਦੀ ਵੀ ਮਾਲਕ ਹੈ, ਜਿਹੜੀ ਕੁਲ ਤੇ ਗਈ ਹੈ ਉਸ ਕੁਲ ਦੀ ਵੀ ਮਾਲਕ ਹੈ ਜੀ। ਅਸੀਂ ਧੀ ਨੂੰ ਕਿਉਂ ਦੁਖੀ ਕਰੀਏ? ਮੇਰੀ ਦੁਕਾਨ ਹੁੰਦੀ ਪਵਨ ਇਲੈਕਟ੍ਰੋਨਿਕਸ ਦੇ ਨਾਂ ਤੇ, ਔਰ ਸ਼ਹਿਰ 'ਚ ਮੇਰਾ ਨਾਮ ਵੱਜਦਾ ਸੀ ਜੀ। ਔਰ ਇੰਨੀ ਕੁ ਸੇਲ ਮੈਂ ਕਰਦਾ ਸੀ, 2-200 ਮੈਂ ਟੀਵੀ ਵੇਚ ਦਿੰਦਾ ਸੀ, 2-200 ਟੀਵੀ ਮਹੀਨੇ ਦਾ, 2-200 ਫ੍ਰਿਜ, 100-150 ਵਾਸ਼ਿੰਗ ਮਸ਼ੀਨ। ਇੰਨੀ ਮੇਰੀ ਸੇਲ ਸੀ, ਇੰਨਾ ਮੇਰਾ ਟਰਨਓਵਰ ਸੀਗਾ ਜੀ। ਸੱਤਾਂ ਜੀਆਂ ਦੀ ਕੁਰਬਾਨੀ ਦਿੱਤੀ, ਕਿਸ ਲਈ ਦਿੱਤੀ? ਸਾਡੇ ਹਿੰਦੂ ਧਰਮ ਲਈ ਦਿੱਤੀ ਜੀ। ਅੱਜ ਅਸੀਂ ਸਾਹ ਲੈ ਰਹੇ ਹਾਂ ਤਾਂ ਗੁਰੂ ਗੋਬਿੰਦ ਸਿੰਘ ਜੀ ਕਰਕੇ ਲੈ ਰਹੇ ਹਾਂ ਜੀ। ਲੇਕਿਨ ਉਹ ਭਾਣਾ, ਤੇਰਾ ਭਾਣਾ ਮਿੱਠਾ ਲੱਗੇ, ਠੀਕ ਹੈ, ਰੋਟੀ ਤਾਂ ਖਿਲਾ ਕੇ ਸਵਾਉਂਦਾ ਨਾ। ਉਸ ਕੁਦਰਤ ਦਾ ਭਾਣਾ ਜੀ, ਵਾਹਿਗੁਰੂ ਦਾ ਭਾਣਾ ਜੀ। ਇਹ ਵੀ ਦਿਨ ਦੇਖਣੇ ਸੀ, ਮਾਲਕ ਨੇ ਇਹ ਵੀ ਦਿਖਾਤੇ। ਕੋਈ ਨਹੀਂ, ਜੇ ਉਹ ਦਿਨ ਨਹੀਂ ਰਹੇ ਤਾਂ ਆਹ ਦਿਨ ਵੀ ਨਹੀਂ ਰਹਿਣੇ ਜੀ।